ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਅਗਲੇ ਸ਼ਲੋਕ ਦੇ ਅੰਦਰ ਬਖਸ਼ਿਸ਼ ਕਰਦੇ ਹਨ। ਜ਼ਿਆਦਾ ਮੈਂ ਇਸ ਸ਼ਲੋਕ ਦੇ ਵਿੱਚ ਰਹਿਣਾ ਕਿਉਂਕਿ ਸ਼ਬਦ ਦਾ ਆਕਾਰ ਜਿਹੜਾ ਉਹ ਵੱਡਾ ਹੈ। ਸ਼ਬਦ ਤੋਂ ਬਾਹਰ ਬਹੁਤੀ ਵਿਆਖਿਆ ਨਹੀਂ ਕਰਨੀ, ਸ਼ਬਦ ਦੇ ਵਿੱਚ ਰਹਿ ਕੇ ਆਪਾਂ ਅੱਖਰੀ ਅਰਥ ਕਰਨੇ ਨੇ, ਕਿਉਂਕਿ ਸ਼ਬਦ ਦਾ ਆਕਾਰ ਵੱਡਾ ਤੇ ਸਮੇਂ ਦੇ ਮੁਤਾਬਕ ਆਪਾਂ ਸਮਾਪਤੀ ਵੀ ਕਰਨੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਇਸ ਸ਼ਬਦ ਦੇ ਰਾਹੀਂ ਉਸ ਸਮੇਂ ਦੇ ਹਾਲਾਤ ਨੂੰ ਜਾਂ ਹੁਣ ਜਿਹੜੇ ਚੱਲ ਰਹੇ ਉਸ ਹਾਲਾਤ ਨੂੰ ਬਿਆਨ ਕੀਤਾ ਹੈ। ਉਦੋਂ ਵੀ ਚੱਲ ਰਹੇ ਸਨ, ਹੁਣ ਵੀ ਚੱਲ ਰਹੇ ਨੇ। ਉਹ ਹੁਣ ਕਿਵੇਂ ਚੱਲ ਰਹੇ ਨੇ ਤੁਹਾਨੂੰ ਸ਼ਬਦ ਰਾਹੀਂ ਸਮਝ ਆ ਜਾਏਗੀ। ਗੁਰੂ ਪਾਤਸ਼ਾਹ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ, ਮਹਿਲਾ ਪਹਿਲਾ, ਵਾਇਨ ਚੇਲੇ ਨੱਚਣ ਗੁਰ। ਬਸ ਸ਼ਬਦ ਵੱਲ ਧਿਆਨ ਰੱਖਿਓ, ਅਰਥ ਤੁਹਾਨੂੰ ਆਪਣੇ ਆਪ ਸਮਝ ਆਉਣਗੇ। ਵਾਇਨ ਦਾ ਭਾਵ ਹੈ ਸਾਜ਼। ਚੇਲੇ ਕੀ ਕਰਦੇ ਨੇ, ਵਿਦਿਆਰਥੀ ਕੀ ਕਰਦੇ ਨੇ, ਉਹਨਾਂ ਦੇ ਜਿਹੜੇ ਸ਼ਾਗਿਰਦ ਨੇ ਉਹ ਕੀ ਕਰਦੇ, ਉਹ ਸਾਜ਼ ਵਜਾਉਂਦੇ ਨੇ ਤੇ ਗੁਰੂ ਜਿਹੜੇ ਨੇ ਉਹ ਨੱਚਦੇ ਨੇ, ਟੱਪਦੇ ਨੇ। ਵਾਇਨ ਚੇਲੇ ਨੱਚਣ ਗੁਰ। ਹੁਣ ਸਾਹਿਬ ਜੀ ਕਹਿੰਦੇ ਨੱਚਦੇ ਕਿਵੇਂ ਨੇ, ਉਹ ਕਿਹੜੇ ਸਟੈਪ ਵਰਤਦੇ ਨੇ, ਕਿਸ ਤਰ੍ਹਾਂ ਉਹ ਨੱਚਦੇ ਨੇ? ਪੈਰ ਹਲਾਇਨ ਫੇਰਨ ਸਿਰ। ਪੈਰ ਅੱਡੀਆਂ ਚੱਕਦੇ ਨੇ, ਪੈਰ ਚੱਕ ਚੱਕ ਕੇ ਨੱਚਦੇ ਨੇ ਤੇ ਸਿਰ ਵੀ ਹਿਲਾਉਂਦੇ ਨੇ। ਤੁਸੀਂ ਵੇਖ ਸਕਦੇ ਹੋ ਹੁਣ ਵੀ ਔਰ ਜਿਹੜੀਆਂ ਸਮਾਧਾਂ ਹੁੰਦੀਆਂ ਨਾ ਪੀਰਾਂ ਦੀਆਂ, ਉੱਥੇ ਜਦੋਂ ਇਹ ਪ੍ਰੋਗਰਾਮ ਹੁੰਦੇ ਨੇ ਉੱਥੇ ਵਾਧੂ ਇਹ ਜਿਹੇ ਨੱਚਦੇ ਫਿਰਦੇ ਹੁੰਦੇ ਨੇ। ਉਹ ਨੱਚਣਗੇ ਵੀ, ਉਹਨਾਂ ਦੇ ਚੇਲੇ ਸਾਜ਼ ਵਜਾਣਗੇ, ਉਹ ਨੱਚਣਗੇ, ਉਹ ਸਿਰ ਮਾਰਨਗੇ ਪੂਰੀ ਤਰ੍ਹਾਂ। ਸਿਰ ਮਾਰਦਿਆਂ ਹੋਇਆਂ ਸਿਰ ਮਾਰਦੇ ਫਿਰ ਪੁੱਛਣਗੇ, ਦੱਸੋ ਤੁਸੀਂ ਕੀ ਪੁੱਛਣਾ ਚਾਹੁੰਦੇ ਹੋ ਸਾਡੇ ਕੋਲੋਂ। ਇਹ ਉਦੋਂ ਵੀ ਹੁੰਦਾ ਸੀ, ਹੁਣ ਵੀ ਹੋ ਰਿਹਾ ਹੈ, ਹੁਣ ਵੀ ਚੱਲ ਰਿਹਾ ਹੈ ਪਖੰਡ। ਤੇ ਸ਼ਬਦ ਵੱਲ ਧਿਆਨ ਰੱਖਿਓ। ਸਾਹਿਬ ਜੀ ਕਹਿੰਦੇ ਉਹ ਨੱਚਦੇ ਕਿਸ ਤਰ੍ਹਾਂ ਨੇ, ਪੈਰ ਹਲਾਇਨ ਫੇਰਨ ਸਿਰ, ਸਿਰ ਮਾਰਦੇ ਨੇ ਚੰਗੀ ਤਰ੍ਹਾਂ। ਉੱਡ ਉੱਡ ਰਾਵਾ ਝਾਟੈ ਪਾਏ। ਰਾਵਾ ਦਾ ਭਾਵ ਹੈ ਮਿੱਟੀ, ਧੂੜ। ਅੱਜ ਤਾਂ ਸਟੇਜਾਂ ਪੱਕੀਆਂ ਹੋ ਗਈਆਂ ਜੀ, ਸੜਕਾਂ ਵੀ ਪੱਕੀਆਂ ਹੋ ਗਈਆਂ, ਸਟੇਜਾਂ ਨੂੰ ਬੜਾ ਸੋਹਣਾ ਸਜਾਇਆ ਜਾਂਦਾ, ਉੱਤੇ ਵਿਛਾਈ ਵੀ ਕੀਤੀ ਜਾਂਦੀ ਹੈ। ਉਦੋਂ ਇਹ ਇਹ ਪੱਖ ਨਹੀਂ ਹੁੰਦੇ ਸਨ, ਸੜਕਾਂ ਵੀ ਕੱਚੀਆਂ, ਕੱਚੇ ਰਸਤੇ ਹੁੰਦੇ ਸਨ। ਸਾਹਿਬ ਜੀ ਕਹਿੰਦੇ ਜਦੋਂ ਨੱਚਦੇ ਮਿੱਟੀ ਉੱਡਦੀ ਹੈ ਤੇ ਉਹਨਾਂ ਦੇ ਸਿਰ ਦੇ ਵਿੱਚ, ਕੇਸਾਂ ਦੇ ਵਿੱਚ ਮਿੱਟੀ ਵੀ ਪੈ ਜਾਂਦੀ ਹੈ। ਜਿਵੇਂ ਜਿਵੇਂ ਨੱਚਦੇ ਨੇ ਉਹ ਪੈਰ ਮਾਰਦੇ ਨੇ।
ਉੱਡ ਉੱਡ ਰਾਵਾ ਝਾਟੈ ਪਾਏ, ਵੇਖੈ ਲੋਕ ਹਸੈ ਕਰ ਜਾਏ। ਫਿਰ ਲੋਕ ਵੇਖਦੇ ਵੀ ਚਾਅ ਨਾਲ, ਫਿਰ ਤਾਰੀਫਾਂ ਵੀ ਕਰਦੇ ਆਪਣੇ ਗੁਰੂ ਦੀਆਂ ਵੀ ਬਹੁਤ ਸੋਹਣਾ ਬਾਬਾ ਜੀ ਨੱਚੇ ਅੱਜ, ਬੜਾ ਵਧੀਆ ਨੱਚੇ ਜੀ, ਬੜੀ ਰੌਣਕ ਲਾਈ ਉਹਨਾਂ ਨੇ, ਤਾਂ ਬੜੀ ਚੰਗੀ ਰੌਣਕ ਲਾਈ ਹੋਈ ਸੀ। ਹੁਣ ਚੇਲੇ ਕੀ ਵੇਖਦੇ ਵੀ ਹੈ, ਹੱਸਦੇ ਵੀ ਹੈ ਤੇ ਵੇਖ ਕੇ ਹੱਸ ਕੇ ਘਰ ਨੂੰ ਚਲੇ ਜਾਂਦੇ ਨੇ। ਹੁਣ ਸਾਹਿਬ ਜੀ ਕਹਿੰਦੇ ਭਗਤੀ ਨਹੀਂ ਹੈ, ਇਹ ਭਗਤੀ ਨਹੀਂ ਹੈ, ਇਹ ਕੋਈ ਰੱਬੀ ਮਾਰਗ ਨਹੀਂ ਹੈ, ਇਹ ਕੋਈ ਗਿਆਨ ਨਹੀਂ ਹੈ, ਇਹ ਸਾਨੂੰ ਕੋਈ ਪਰਮਾਤਮਾ ਦੇ ਘਰ ਤੱਕ ਥੋੜਾ ਲੈ ਕੇ ਜਾ ਰਹੇ ਨੇ, ਇਹ ਸਾਨੂੰ ਪਰਮਾਤਮਾ ਨਾਲ ਮਿਲਾਪ ਕਰਾਉਣ ਲਈ ਥੋੜਾ ਨੱਚ ਰਹੇ ਨੇ। ਇਹ ਕਿਉਂ ਨੱਚ ਰਹੇ ਨੇ? ਕਿਉਂ ਇਹ ਆਪਣੇ ਵਾਲਾਂ ਨੂੰ ਖਿਲਾਰ ਰਹੇ ਨੇ? ਕਿਉਂ ਸਿਰ ਘੁਮਾ ਰਹੇ ਨੇ? ਸਾਹਿਬ ਜੀ ਕਹਿੰਦੇ ਰੋਟੀਆਂ ਕਾਰਨ ਪੂਰੈ ਤਾਲ, ਤਾਲ ਦਾ ਭਾਵ ਨੱਚਣਾ। ਇਹ ਤਾਂ ਨੱਚ ਰਹੇ ਆ ਤਾਂ ਕਿ ਇਹਨਾਂ ਦੀ ਰੋਜੀ ਰੋਟੀ ਚੱਲਦੀ ਰਹੇ, ਇਸ ਤੋਂ ਵੱਧ ਕੁਝ ਨਹੀਂ ਜੀ। ਆ ਜਿੰਨਾ ਵੀ ਪਖੰਡਵਾਦ ਵੇਖਦੇ ਆ ਨਾ ਅਸੀਂ, ਆ ਨੱਚਣ ਟੱਪਣ ਵਾਲਾ, ਸਿਰ ਘੁਮਾਉਣ ਵਾਲਾ, ਇਹ ਸਿਰਫ ਧਰਮ ਦੇ ਨਾਂ ਤੇ ਆਪਣੀਆਂ ਰੋਟੀਆਂ ਬਣਾ ਰਹੇ ਨੇ, ਕੇਵਲ ਤੇ ਕੇਵਲ ਆਪਣਾ ਰੋਜ਼ਗਾਰ ਚਲਾ ਰਹੇ ਨੇ, ਇਸ ਤੋਂ ਵੱਧ ਕੁਝ ਨਹੀਂ ਹੈ। ਹੁਣ ਇਹ ਭੁਲੇਖੇ ਕੱਢੇ ਗੁਰੂ ਪਾਤਸ਼ਾਹ ਜੀ ਨੇ ਤਾਂ ਸਾਡੇ। ਸਾਹਿਬ ਜੀ ਕਹਿੰਦੇ ਜਿੰਨਾ ਵੀ ਇਹਨਾਂ ਦਾ ਨੱਚਣਾ ਟੱਪਣਾ ਹੋ ਰਿਹਾ ਨਾ, ਇਹ ਜਿਹਨੂੰ ਇੱਕ ਧਰਮ ਦੀ ਮੋਹਰ ਦਿੱਤੀ ਹੋਈ ਹੈ, ਇੱਕ ਬਾਬੇ ਦੀ ਮੋਹਰ ਦਿੱਤੀ ਹੋਈ ਹੈ, ਇਹ ਸਿਰਫ ਰੋਟੀਆਂ ਕਾਰਨ ਪੂਰਾ ਤਾਲ, ਸਿਰਫ ਰੋਜੀ ਰੋਟੀ ਕਰਕੇ, ਤਾਂ ਕਿ ਇਹਨਾਂ ਦਾ ਦਾਣਾ ਪਾਣੀ ਚੱਲਦਾ ਰਹੇ, ਦੁਕਾਨਦਾਰੀ ਚੱਲਦੀ ਰਹੇ। ਸਾਨੂੰ ਨੱਚਦਿਆਂ ਵੇਖਣ ਲੋਕ ਹੱਸਣ ਤੇ ਜੁੜਨਗੇ ਤੇ ਇਹਦੇ ਨਾਲ ਸਾਡੀ ਰੋਟੀ ਚੱਲੇਗੀ। ਚਲੋ ਮੈਂ ਨੁਕਤਾ ਦੇ ਲੱਗਿਆ, ਵੈਸੇ ਮੇਰਾ ਮਨ ਨਹੀਂ ਹੈ ਮੈਂ ਜ਼ਿਕਰ ਕਰਾਂ, ਪਰ ਉਹ, ਉਹ ਥੋੜਾ ਜਿਹਾ ਮਸ਼ਹੂਰ ਹੈ ਤਾਂ ਕਿ ਸਾਨੂੰ ਸਮਝ ਆ ਜਾਏਗੀ, ਕਿਉਂਕਿ ਪੰਜਾਬ ਵਿੱਚ ਪਖੰਡੀਆਂ ਦਾ ਘਾਟਾ ਨਹੀਂ ਹੈ, ਬਹੁਤ ਹੈ, ਪਰ ਮੈਂ ਉਹਦਾ ਜ਼ਿਕਰ ਤਾਂ ਕਰਨ ਲੱਗਿਆ ਸਾਨੂੰ ਗੱਲ ਪਕੜ ਚ ਆ ਜਾਏਗੀ। ਹੁਣ ਸਰਸੇ ਵਾਲਾ ਇੱਕ ਬਾਬਾ ਹੋਇਆ, ਪਖੰਡੀ ਸੀ, ਮੂਰਖ ਵੀ ਸੀ। ਮੂਰਖ ਮੈਂ ਤਾਂ ਕਿਹਾ ਵੀ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰੀਸ ਕਰਦਾ ਸੀ। ਉਹਨਾਂ ਨੇ ਇੱਕ ਸ਼ੋਅ ਚੱਲਦਾ ਸੀ, ਉਹ ਬਾਅਦ ਚ ਤਾਂ ਚਲੋ ਫਿਲਮਾਂ ਜੀ ਬਣਾਉਣ ਲੱਗ ਗਿਆ ਨਾ, ਤੇ ਉਹਦਾ ਇੱਕ ਸ਼ੋਅ ਚੱਲਦਾ, ਤੁਸੀਂ YouTube ਤੇ ਕੱਢ ਕੇ ਦੇਖੋ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਇਹਨਾਂ ਦੇ ਵਿੱਚ ਉਹਦੇ ਬੜੇ ਚੱਲੇ ਨੇ, ਰੂਬ ਰੂਬ ਨਾਈਟ। ਉਹ ਮੈਂ ਦੇਖਿਆ ਜੀ, ਕਿਉਂਕਿ ਮੇਰੀ ਭੈਣ ਉੱਥੇ ਵਿਆਹੀ ਹੈ ਸਰਸੇ, ਉਹਨਾਂ ਦੇ ਘਰ ਦੇ ਪਰਲੇ ਪਾਸੇ ਹੁੰਦਾ ਡੇਰਾ ਹੈ, ਬਹੁਤ ਤਕੜਾ ਡੇਰਾ ਹੁੰਦਾ, ਬਹੁਤ ਵੱਡਾ ਹੈ।
ਇਕੱਠ ਬਹੁਤ ਹੁੰਦਾ ਜੀ। ਹੁਣ ਤਾਂ ਖੈਰ ਚਲੋ ਪਾਬੰਦੀਆਂ ਲਾ ਦਿੱਤੀ, ਮੈਂ ਪਹਿਲਾਂ ਦੀ ਗੱਲ ਕਰ ਰਿਹਾ ਤਾਂ ਕਿ ਥੋੜੀ ਜਿਹੀ ਗੱਲ ਪਕੜ ਚ ਆ ਜਾਏ, ਮੈਂ ਬਹੁਤਾ ਨਹੀਂ ਜ਼ਿਕਰ ਕਰਨਾ। ਆਪਾਂ ਗੱਲ ਕਰ ਰਹੇ ਹਾਂ ਵੀ ਰੋਟੀਆਂ ਕਾਰਨ ਪੂਰਾ ਤਾਲ, ਉੱਡ ਉੱਡ ਰਾਵਾ ਝਾਟੈ ਪਾਏ, ਵੇਖੈ ਲੋਕ ਹੱਸੈ ਕਰ ਜਾਏ। ਬਹੁਤ ਇਕੱਠ ਹੁੰਦਾ। ਦੁਖਾਂਤ ਪਤਾ ਕੀ ਹੈ ਵਾਹਿਗੁਰੂ ਜੀ? ਸਭ ਤੋਂ ਵੱਡਾ ਦੁੱਖ ਵਾਲੀ ਗੱਲ ਕੀ ਹੈ, ਉੱਥੇ ਇਕੱਠ ਸਭ ਨਾਲ ਜ਼ਿਆਦਾ ਸਾਡੇ ਪੰਜਾਬੀਆਂ ਦਾ ਹੈ। ਟ੍ਰੇਨਾਂ ਭਰ ਭਰ ਕੇ ਪਹੁੰਚਦੀਆਂ ਸੀ ਪੰਜਾਬ ਤੋਂ ਸਭ ਨਾਲ। ਹੁਣ ਅਕ੍ਰਿਤ ਘਣਤਾ ਕੀਤੀ ਜੀ ਅਸੀਂ, ਗੁਰੂ ਸਾਹਿਬ ਜੀ ਨੇ ਇਸ ਪੰਜਾਬ ਦੀ ਧਰਤੀ ਤੇ ਆਪਣਾ ਖੂਨ ਡੋਲਿਆ, ਆਪਣਾ ਸਰਬੰਸ ਵਾਰਿਆ, ਸਭ ਕੁਝ ਵਾਰਿਆ। ਅੱਜ ਅਸੀਂ ਉਹਨਾਂ ਨੂੰ ਛੱਡ ਕੇ ਉਸ ਪਖੰਡੀ ਕੋਲ ਚਲੇ ਗਏ ਜਿਹਨੇ ਇੱਕ ਬੂੰਦ ਸੱਟੀ ਸੀ ਖੂਨ ਦੀ। ਰੀਸ ਕਰਦਾ ਸੀ ਨਾ, ਉਹ ਖੂਨ ਦੀ ਬੂੰਦ ਸੱਟ ਕੇ ਕਹਿੰਦਾ ਮੈਂ ਵੀ ਅੰਮ੍ਰਿਤ ਪਿਆਵਾਂਗਾ। ਵੀ ਜਿਹਨੇ ਸਰਬੰਸ ਵਾਰ ਦਿੱਤਾ, ਜਿਹਨੇ ਸਭ ਕੁਝ ਵਾਰ ਦਿੱਤਾ, ਅੱਜ ਉਹਦੀ ਰੀਸ ਕਰਦਾ ਸੀ ਉਹ, ਸਿਰਫ ਇੱਕ ਬੂੰਦ ਸੱਟ ਗਏ। ਤੇ ਦੁਖਾਂਤ ਇਹ ਹੈ ਵੀ ਜਿਸ ਪੰਜਾਬ ਦੀ ਧਰਤੀ ਤੇ ਸਾਹਿਬ ਨੇ ਆਪਣਾ ਇੰਨਾ ਖੂਨ, ਸਿੰਘਾਂ ਨੇ, ਸ਼ਹੀਦਾਂ ਨੇ ਇੰਨਾ ਖੂਨ ਡੋਲਿਆ, ਉਹਨੂੰ ਛੱਡ ਕੇ ਅਸੀਂ ਉਹਨਾਂ ਕੋਲ ਚਲੇ ਗਏ ਜਿੰਦੀ ਕੋਈ ਦੇਣ ਨਹੀਂ ਹੈ। ਕੋਈ ਦੇਣ ਨਹੀਂ ਜੀ। ਦੱਸੋ ਕੋਈ ਕੀ ਦੇਣ ਆਉਂਦੀ ਜੀ? ਹੁਣ ਕਰਦਾ ਕੀ ਹੈ ਉਹ, ਉਹਦੀ ਟਿਕਟ ਜਿਹੜੀ ਹੈ ਨਾ, ਉਹ ਅੱਗੇ ਬੈਠਣ ਦੀ ਪੰਤਾਲੀ ਸੌ ਰੁਪਈਆ ਸੀ। ਫ੍ਰੀ ਵਾਲੇ ਤਾਂ ਪਿੱਛੇ ਪਿੱਛੇ ਡੱਕੇ ਹੁੰਦੇ ਸਨ। ਉਹਨੇ ਕਰਨਾ ਕੀ ਹੈ, ਸਿਰਫ ਕੱਪੜੇ ਚੇਂਜ ਕਰਕੇ ਆਉਣਾ, ਫਿਰ ਇੱਕ ਗਾਣਾ ਗਾਉਣਾ, ਫਿਰ ਨੱਚਣਾ, ਫਿਰ ਘੰਟੇ ਪੌਣੇ ਘੰਟੇ ਦਾ ਪ੍ਰੋਗਰਾਮ ਚੱਲਦਾ ਸੀ। ਫਿਰ ਉਹਨੇ ਪਿੱਛੇ ਜਾਣਾ, ਫਿਰ ਉਹਨੇ ਕੱਪੜੇ ਬਦਲ ਕੇ ਆਉਣਾ, ਫਿਰ ਨੱਚਣਾ, ਗਾਣੇ ਗਾਉਣਾ। ਲੋਕਾਂ ਦਾ ਅਦਬ, ਲੋਕ ਵੀ ਨੱਚਦੇ ਉੱਥੋਂ ਜਿਹੜੇ ਉਹਦੇ ਸ਼ਾਗਿਰਦ ਸਨ। ਬਸ ਉਹਨੇ ਇਹੋ ਕਰਨਾ। ਫਿਰ ਲੋਕ ਕੀ ਕਰਦੇ, ਸਾਹਿਬ ਕਹਿੰਦੇ ਉੱਡ ਉੱਡ ਰਾਵਾ ਝਾਟੈ ਪਾਏ, ਵੇਖਿਆ ਲੋਕ ਹੱਸੈ ਕਰ ਜਾਏ। ਬਸ ਉਹਨਾਂ ਨੇ ਇਹੋ ਕਹਿਣਾ, ਨਾਲੇ ਵੇਖਣਾ, ਨਾਲੇ ਹੱਸਣਾ, ਨਾਲੇ ਕਹਿਣਾ ਵੀ ਗੁਰੂ ਜੀ ਨੇ ਬੜੇ ਸੋਹਣੇ ਕੱਪੜੇ ਪਾਏ ਸਨ, ਬੜਾ ਵਧੀਆ ਨੱਚਿਆ ਜੀ ਉਹਦਾ, ਬੜਾ ਚੰਗਾ ਨੱਚਿਆ। ਤੇ ਸਾਹਿਬ ਕਹਿੰਦੇ ਕਿਉਂ ਕੀਤਾ ਇਹਨੇ ਸਭ ਕੁਝ? ਰੋਟੀਆਂ ਕਾਰਨ ਪੂਰੇ ਤਾਲ, ਸਿਰਫ ਰੋਜੀ ਰੋਟੀ ਕਰਕੇ। ਤੁਸੀਂ ਇੱਕ ਬਚਨ ਪੜ੍ਹਦੇ ਹੋ, ਗੁਰੂ ਨਾਨਕ ਪਾਤਸ਼ਾਹ ਜੀ ਦਾ ਬਚਨ ਹੈ ਜੀ, ਗਿਆਨ ਵਿਹੂਣਾ ਗਾਵੈ ਗੀਤ, ਭੁੱਖੇ ਮੁੱਲਾਂ ਕਰੇ ਮਸੀਤ। ਸਾਹਿਬ ਕਹਿੰਦੇ ਗਿਆਨ ਦੇ ਗੀਤ ਤਾਂ ਗਾਉਂਦਾ, ਪਰ ਆਪ ਗਿਆਨ ਤੋਂ ਸੱਖਣਾ ਹੈ। ਸਾਡੀ ਵੀ ਗੱਲ ਲੈ ਲਓ ਵਿੱਚ ਹੀ, ਮਾਫ ਕਰਿਓ, ਬੁਰਾ ਨਾ ਮਨਾਇਓ। ਜਪਜੀ ਸਾਹਿਬ ਅਸੀਂ ਵੀ ਪੜ੍ਹਦੇ ਪਰ ਗਿਆਨ ਤੋਂ ਸੱਖਣੇ ਆ, ਸੁਖਮਨੀ ਸਾਹਿਬ ਅਸੀਂ ਵੀ ਪੜ੍ਹਦੇ ਪਰ ਗਿਆਨ ਤੋਂ ਸੱਖਣੇ ਆ।
ਕੀ ਆਖ ਰਹੀ ਹੈ ਬਾਣੀ? ਇੱਥੋਂ ਅਸੀਂ ਬਹੁਤ ਅਧੂਰੇ ਹਾਂ, ਇਹਦੇ ਚ ਕੋਈ ਦੋ ਲਾਵਾਂ ਨਹੀਂ ਜੀ। ਅਸੀਂ ਬਾਣੀ ਪੜ੍ਹਦੇ ਆ ਰਹੇ ਹਾਂ, ਪਰ ਗੁਰਬਾਣੀ ਕੀ ਆਖ ਰਹੀ ਹੈ ਇਸ ਚੀਜ਼ ਤੋਂ ਕੋਹਾਂ ਦੂਰ ਹਾਂ ਅਸੀਂ। ਇਸ ਲਈ ਤਾਂ ਪਖੰਡਵਾਦ ਵੜ ਗਿਆ ਨਾ, ਇਸ ਲਈ ਤਾਂ ਡੇਰੇ ਚੱਲ ਪਏ, ਇਸ ਲਈ ਤਾਂ ਜਿਨ੍ਹਾਂ ਨੇ ਸਿਰ ਘੁਮਾਏ ਉਹਨਾਂ ਕੋਲ ਇਕੱਠ ਬਹੁਤ ਹੋ ਗਿਆ। ਜੇ ਇਸ ਚੀਜ਼ ਦਾ ਸਾਨੂੰ ਪੂਰਨ ਗਿਆਨ ਹੁੰਦਾ, ਮਜਾਲ ਸੀ ਅਸੀਂ ਆਹ ਘਰ ਛੱਡ ਕੇ ਜਾਂਦੇ ਤੇ ਉਹਨਾਂ ਦੀ ਦੁਕਾਨਾਂ ਚੱਲਦੀਆਂ। ਹੁਣ ਆਹ ਸ਼ਬਦ ਨੇ ਭਰਮ ਤਾਂ ਕੱਢੇ, ਜੇ ਇਹਨੂੰ ਪਹਿਲਾਂ ਹੀ ਵਿਚਾਰਿਆ ਹੁੰਦਾ ਫੇਰ। ਗੁਰੂ ਸਾਹਿਬ ਕਿੰਨਾ ਭਰਮ ਕੱਢ ਰਹੇ ਨੇ ਸਾਡੇ ਜੀਵਨ ਚੋਂ। ਹੁਣ ਸਾਹਿਬ ਜੀ ਕਹਿੰਦੇ ਗਿਆਨ ਤੋਂ ਵਿਹੂਣਾ ਹੈ, ਗੀਤ ਗਾ ਰਿਹਾ ਪਰ ਉਹਨੂੰ ਆਪ ਨੂੰ ਨਹੀਂ ਪਤਾ ਕਿਉਂ ਕਰ ਰਿਹਾ। ਭੁੱਖੇ ਮੁੱਲਾਂ ਘਰੇ ਮਸੀਤ, ਉਹਨੂੰ ਪਤਾ ਵੀ ਕੰਮ ਕਾਜ ਕੋਈ ਹੈ ਨਹੀਂ, ਘਰੇ ਮਸੀਤ ਬਣਾਈ, ਸਿਰ ਮਾਰਨਾ ਸ਼ੁਰੂ ਕੀਤਾ, ਲੋਕਾਂ ਦਾ ਇਕੱਠ ਹੋ ਗਿਆ, ਰੋਜੀ ਰੋਟੀ ਚੱਲ ਪਈ ਜੀ ਚੰਗੇ ਤਰੀਕੇ ਨਾਲ, ਨਾਲੇ ਸੋਹਣੀ ਰੋਟੀ ਚੱਲ ਪੈਂਦੀ ਹੈ ਇਸ ਕੰਮ 'ਚ ਤਾਂ। ਹੁਣ ਦੇ ਸਮੇਂ 'ਚ ਨਾ ਧਰਮ ਦੇ ਨਾਮ ਤੇ ਠੱਗਣਾ ਬਹੁਤ ਸੌਖਾ ਹੈ, ਤੇ ਉਹਦਾ ਕਾਰਨ ਕੀ ਹੈ? ਗਿਆਨ ਵਿਹੂਣਾ। ਗਿਆਨ ਤੋਂ ਵਿਹੂਣੇ ਅਸੀਂ। ਗਿਆਨ ਵਿਹੂਣਾ ਗਾਵੈ ਗੀਤ, ਭੁੱਖੇ ਮੁੱਲਾਂ ਘਰੇ ਮਸੀਤ, ਮਖੱਟੂ ਹੋਏ ਕੇ ਕੰਨ ਪੜਾਏ। ਮਖੱਟੂ ਕੀ ਵਿਹਲਾ। ਸਾਹਿਬ ਕਹਿੰਦੇ ਜਿਹੜਾ ਘਰੇ ਵਿਹਲਾ ਰਹਿੰਦਾ ਸੀ, ਕਿਸੇ ਕੋਈ ਕੰਮ ਨਹੀਂ ਸੀ, ਨਾ ਲੈਣਾ ਨਾ ਦੇਣਾ, ਉਹ ਬਾਬਾ ਬਣ ਗਿਆ। ਉਹਨੇ ਕੰਨ ਪੜਾਏ ਤੇ ਉਹ ਬਾਬਾ ਬਣ ਗਿਆ, ਉਹਦੀ ਵਾਹ ਵਾਹ ਹੋ ਗਈ। ਜਿਹਨੂੰ ਘਰੇ ਕੋਈ ਨਹੀਂ ਪੁੱਛਦਾ ਸੀ, ਘਰੇ ਗਾਲਾਂ ਪੈਂਦੀਆਂ ਸੀ। ਸਾਹਿਬ ਜੀ ਕਹਿੰਦੇ ਉਹ ਮਖੱਟੂ ਹੋ ਕੇ, ਭਾਵ ਕਿ ਕੰਨ ਪੜਾ ਕੇ ਉਹ ਵੀ ਫਕੀਰ ਬਣ ਗਿਆ। ਮਖੱਟੂ ਹੋਏ ਕੇ ਕੰਨ ਪੜਾਏ, ਫੱਕਰ ਕਰੇ ਹੋਰ ਜਾਤ ਗਵਾਏ, ਗੁਰਪੀਰ ਸਦਾਏ ਮੰਗਣ ਜਾਏ, ਤਾਕੇ ਮੂਲ ਨਾ ਲੱਗੀਐ ਪਾਏ। ਸਾਹਿਬ ਕਹਿੰਦੇ ਆਪਣੇ ਆਪ ਨੂੰ ਫਕੀਰ ਆਖਦਾ, ਬਿਲਕੁਲ ਨੇੜੇ ਨਾ ਜਾਓ ਉਹਨਾਂ ਦੇ। ਆਹ ਫਕੀਰ ਚ ਕਮੀ ਹੈ ਜਿਹੜਾ ਸਾਨੂੰ ਫਕੀਰ ਮਿਲਿਆ ਜੀ? ਕੀ ਕਮੀ ਇਸ ਫਕੀਰ ਚ? ਇਹ ਤਾਂ ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ, ਇਹ ਤਾਂ ਰਾਜਿਆਂ ਦਾ ਰਾਜਾ ਜੀ, ਇਹਦੀ ਉਪਮਾ ਉੱਚੀ ਤੋਂ ਉੱਚੀ ਉਪਮਾ ਜੀ, ਜਿੰਨੀ ਕੀਤੀ ਜਾਵੇ ਉਨੀ ਥੋੜੀ ਹੈ। ਦੱਸੋ ਮੈਨੂੰ ਕਿ ਇਸ ਫਕੀਰ 'ਚ ਕੋਈ ਕਮੀ ਹੈ ਜਿਹੜਾ ਅਸੀਂ ਛੱਡ ਕੇ ਜਾਂਦੇ ਹਾਂ? ਸਭ ਕੁਝ ਇੱਥੇ ਭਰਮਾਂ 'ਚ ਗੁਰੂ ਸਾਨੂੰ ਦੂਰ ਕਰਦਾ ਹੈ, ਹਰ ਲੋੜ ਸਾਡੀ ਗੁਰੂ ਪੂਰੀ ਕਰਦਾ ਹੈ, ਲੋੜ ਪੈਣ ਤੇ ਆਪਣਾ ਸਰਬੰਸ ਵਾਰਦਾ, ਸਭ ਕੁਝ ਵਾਰਦਾ ਹੈ।
ਤੇ ਫਿਰ ਅਸੀਂ ਛੱਡ ਕੇ ਕਿਉਂ ਜਾਣਾ ਉਹਨਾਂ ਕੋਲ ਜਿਨ੍ਹਾਂ ਦੀ ਕੋਈ ਦੇਣ ਨਹੀਂ। ਸਾਹਿਬ ਕਹਿੰਦੇ ਤਾਕੈ ਮੂਲ ਨ ਲੱਗੀਐ ਪਾਏ, ਬਿਲਕੁਲ ਵੀ ਮੁੱਢ ਤੋਂ ਨਹੀਂ, ਰਤਾ ਮਾਤਰ ਵੀ ਉਹਨਾਂ ਦੇ ਨੇੜੇ ਨਹੀਂ ਜਾਣਾ। ਤੁਹਾਨੂੰ ਗੱਲਾਂ ਦੇ ਨਾਲ, ਤੁਹਾਨੂੰ ਸ਼ਬਦਾਂ ਦੇ ਨਾਲ ਭਰਮਾ ਲੈਣਗੇ, ਤੁਹਾਨੂੰ ਤੋੜ ਦੇਣਗੇ ਉਹ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਹਾ ਪਛਾਣੈ ਸੇ। ਜਿਹੜੇ ਮਿਹਨਤ ਕਰਦੇ ਆ, ਉਦਮ ਕਰਦੇ ਆ, ਕਿ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਕਮੀ ਸੀ। ਮੈਂ ਅੱਗੇ ਵੀ ਬੇਨਤੀ ਕੀਤੀ, ਸਾਹਿਬ ਜੀ ਉਦਾਸੀਆਂ ਤੋਂ ਜਦੋਂ ਫ੍ਰੀ ਹੋ ਗਏ, ਉਸ ਸਮੇਂ ਗੁਰੂ ਨਾਨਕ ਪਾਤਸ਼ਾਹ ਜੀ ਸਮੇਂ ਤਿੰਨ ਕਰੋੜ ਸਿੱਖ ਬਣ ਚੁੱਕੇ ਸਨ। ਫਿਰ ਸਾਹਿਬ ਨੇ ਹੱਲ ਕਿਉਂ ਚਲਾਇਆ? ਕਿ ਪ੍ਰਸਿੱਧੀ ਘੱਟ ਸੀ ਗੁਰੂ ਸਾਹਿਬ ਦੀ? ਬਹੁਤ ਪ੍ਰਸਿੱਧੀ ਸੀ। ਕਿੱਥੇ ਕਿਹੜੀ ਜਗ੍ਹਾ ਸੀ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਨਾ ਨਹੀਂ ਸੀ? ਹਰ ਥਾਂ ਤੇ ਨਾਮ ਨਾ ਸੀ। ਹੁਣ ਚਾਹੁੰਦੇ ਤਾਂ ਸਾਹਿਬ ਕੋਲ ਬਹੁਤ ਪਦਾਰਥ ਵੀ ਇਕੱਠੇ ਕਰ ਸਕਦੇ ਸਨ, ਪਰ ਸਾਹਿਬ ਨੇ ਕਿਉਂ ਕਿਰਤ ਕੀਤੀ? ਉਸ ਤੋਂ ਬਾਅਦ ਕਿਉਂ ਅਠਾਰਾਂ ਸਾਲ ਹੱਲ ਚਲਾਇਆ? ਉਹਨਾਂ ਨੇ ਦੱਸਿਆ ਵੀ ਘਾਲ ਖਾਏ ਕਿਛ ਹੱਥੋਂ ਦੇ। ਅਸਲ ਰਸਤਾ ਉਹਨੇ ਚੁਣਿਆ ਜਿਹੜਾ ਮਿਹਨਤ ਕਰਦਾ ਹੈ, ਕਿਰਤ ਕਰਦਾ ਹੈ, ਉਦਮ ਕਰਦਾ ਹੈ। ਤੇ ਦੱਸੋ ਕਿ ਜਿੰਨੇ ਪਖੰਡੀ ਬੈਠੇ ਉਹਨਾਂ ਨੇ ਕਿਹੜੇ ਹੱਲ ਚਲਾਏ ਨੇ? ਬੜੀਆਂ ਮਸਾਣਾਂ ਤੇ ਬੈਠਣ ਵਾਲੇ ਕਿਹੜੇ ਹੱਲ ਚਲਾਏ ਉਹਨਾਂ ਨੇ? ਇਸ ਲਈ ਸਾਹਿਬ ਜੀ ਨੇ ਮੈਂ ਅੱਗੇ ਵੀ ਬੇਨਤੀ ਕੀਤੀ, ਵਾਹਿਗੁਰੂ ਜੀ ਸਾਨੂੰ ਰੱਜ ਰੱਜ ਕੇ ਸ਼ੁਕਰਾਨਾ ਕਰਨਾ ਚਾਹੀਦਾ ਗੁਰੂ ਨਾਨਕ ਪਾਤਸ਼ਾਹ ਜੀ ਦਾ। ਕਿੰਨਾ ਕੀਮਤੀ ਖਜ਼ਾਨਾ ਦਿੱਤਾ ਜੀ ਸਾਨੂੰ ਗੁਰੂ ਸਾਹਿਬ ਜੀ ਨੇ ਭੁਲੇਖਿਆਂ ਤੋਂ ਦੂਰ ਕਰਨ ਲਈ, ਤਾਂ ਕਿ ਸਾਡਾ ਸਾਰਾ ਜੀਵਨ ਪਖੰਡਵਾਦ ਚ ਹੀ ਨਾ ਨਿਕਲ ਜਾਵੇ, ਮੋਹ ਮਾਇਆ ਚ ਹੀ ਨਾ ਨਿਕਲ ਜਾਵੇ। ਇਸ ਲਈ ਸਾਨੂੰ ਇਹ ਕੀਮਤੀ ਖਜ਼ਾਨਾ ਦੇ ਕੇ ਗਏ ਕਿ ਅਸੀਂ ਟੁੱਟੀਏ ਨਾ ਇਹਦੇ ਤੋਂ। ਜਿਹੜਾ ਸ਼ਬਦ ਸਾਹਿਬ ਜੀ ਨੇ ਬਖਸ਼ਿਸ਼ ਕੀਤਾ, ਸਾਹਿਬ ਜੀ ਕਹਿੰਦੇ ਰੋਟੀਆਂ ਕਾਰਨ ਪੂਰੈ ਤਾਲ, ਆਪ ਪਛਾੜੈ ਧਰਤੀ ਨਾਲ। ਨੱਚਦਿਆਂ ਟੱਪਦਿਆਂ ਧਰਤੀ ਦੇ ਉੱਤੇ ਵੀ ਡਿੱਗਦੇ ਨੇ, ਭੂਏ ਡਿੱਗ ਪੈਂਦੇ ਹੁੰਦੇ ਨੇ ਕਈ ਵਾਰ, ਨੱਚਦਿਆਂ ਟੱਪਦਿਆਂ ਪਤਾ ਹੀ ਨਹੀਂ ਲੱਗਦਾ, ਧਰਤੀਆਂ ਤੇ ਡਿੱਗ ਡਿੱਗ ਕੇ ਪੈਂਦੇ ਨੇ। ਸਾਹਿਬ ਕਹਿੰਦੇ ਭਗਤੀ ਨਹੀਂ ਹੈ, ਸਿਰਫ ਪਖੰਡ ਹੈ ਜਾਂ ਆਪਣਾ ਰੋਜ਼ਗਾਰ ਚੱਲ ਰਿਹਾ। ਗਾਵਨ ਗੋਪੀਆਂ ਗਾਵਨ ਕਾਨ, ਰਾਸ ਬਣਾ ਲੈਣਾ ਕ੍ਰਿਸ਼ਨ ਦਾ, ਗੋਪੀਆਂ ਦਾ ਰਾਸ, ਇੱਕ ਰਾਸ ਲੀਲਾ ਇੱਕ ਰਾਮ ਲੀਲਾ, ਅਸੀਂ ਜਾਣਦੇ ਹਾਂ। ਗੋਪੀਆਂ ਦਾ ਇਹਨਾਂ ਦਾ ਰਾਸ ਬਣਾ ਲੈਣਾ, ਬਣਾ ਬਣਾ ਕੇ ਨੱਚਣਾ ਟੱਪਣਾ। ਹੁਣ ਮਾਫ ਕਰੋ ਮੈਂ ਸ਼ਬਦ ਵਰਤ ਰਿਹਾ, ਜਗਰਾਤਿਆਂ 'ਚ ਬਹੁਤ ਕੁਝ ਐਸੇ ਰਾਸ ਬਣਾਏ ਜਾਂਦੇ ਨੇ। ਕੋਈ ਸ਼ਿਵਜੀ ਵੀ ਬਣ ਕੇ ਆਉਂਦਾ, ਕੋਈ ਹਨੂਮਾਨ, ਕੋਈ ਕੀ ਬਣ ਕੇ ਆਉਂਦਾ, ਕੋਈ ਕ੍ਰਿਸ਼ਨ ਬਣ ਕੇ ਆਉਂਦਾ, ਉਹ ਨੱਚਦੇ ਟੱਪਦੇ ਨੇ। ਸਾਹਿਬ ਕਹਿੰਦੇ ਉਹ ਭਗਤੀ ਨਹੀਂ ਹੈ, ਉਹ ਇੱਕ ਮਨੋਰੰਜਨ ਹੈ, ਇਸ ਤੋਂ ਵੱਧ ਕੁਝ ਨਹੀਂ ਹੈ।
ਗੋਪੀਆਂ ਗਾਵਨ ਗੋਪੀਆਂ ਗਾਵਨ ਕਾਨ, ਗਾਵਨ ਸੀਤਾ ਰਾਜੇ ਰਾਮ। ਰਾਮ ਦਾ ਸੀਤਾ ਦਾ ਸੁਵਾਂਗ ਬਣਾ ਕੇ ਨੱਚਦੇ ਨੇ। ਹੁਣ ਅੱਗੇ ਤਿੰਨ ਪੱਖ ਹੈ ਜੀ ਇਸ ਸ਼ਬਦ 'ਚ, ਮੈਂ ਨਾਲ ਨਾਲ ਵਿਚਾਰਦਾ ਜਾਊਂਗਾ। ਹੁਣ ਅੱਗੇ ਸਾਹਿਬ ਜੀ ਨੇ ਅਕਾਲ ਪੁਰਖ ਦੀ ਗੱਲ ਕੀਤੀ, ਕਹਿੰਦੇ ਨਹੀਂ ਭਲਿਓ, ਇਹ ਪਖੰਡ ਹੈ, ਇੱਥੋਂ ਬਾਹਰ ਆਓ ਤੁਸੀਂ। ਅਸਲ ਸੱਚ ਕੀ ਹੈ? ਨਿਰਭਉ ਨਿਰੰਕਾਰ ਸਚ ਨਾਮ, ਜਾ ਕਾ ਕੀਆ ਸਗਲ ਜਹਾਨ। ਉਹ ਪਰਮਾਤਮਾ ਹੀ ਇੱਕ ਅਟਲ ਹੈ, ਉਹ ਨਿਰਭਉ ਹੀ ਅਟਲ ਹੈ, ਜਿਹਨੇ ਸਾਰੀ ਦੁਨੀਆ ਬਣਾਈ ਹੈ, ਉਹ ਸੱਚਾ ਹੈ ਬਸ, ਬਾਕੀ ਕੁਝ ਵੀ ਨਹੀਂ। ਫਿਰ ਉਹਦੇ ਸੇਵਕ ਕੀ ਕਰਦੇ ਨੇ? ਉਹ ਉੱਧਰ ਨਹੀਂ ਜਾਂਦੇ ਜਿੱਥੇ ਨੱਚਣ ਟੱਪਣ ਹੁੰਦਾ, ਉੱਥੇ ਨਹੀਂ ਜਾਂਦੇ ਜਿੱਥੇ ਸਿਰ ਮਾਰੇ ਜਾਂਦੇ ਨੇ। ਅਕਾਲ ਪੁਰਖ ਦੇ ਸੇਵਕ ਜਿਹੜੇ ਨੇ, ਸੇਵਕ ਸੇਵੈ ਕਰਮ ਚੜਾਓ, ਭਿੰਨੀ ਰੈਣ ਜਿਨਾ ਮਨ ਚਾਓ। ਕਹਿੰਦੇ ਜਿਹੜੇ ਉਹ ਤੇਰੇ ਸੇਵਕ ਉਹ ਜੁੜਦੇ ਨੇ ਸੱਚ ਨਾਲ ਜਿਨ੍ਹਾਂ ਦੇ ਅੰਦਰ ਚਾਅ ਹੁੰਦਾ ਹੈ। ਭਿੰਨੀ ਰੈਣ ਦਾ ਭਾਵ ਅੰਮ੍ਰਿਤ ਵੇਲਾ ਸਾਂਭਦੇ ਨੇ ਉਹ। ਫਿਰ ਜਿਹੜੇ ਤੇਰੇ ਅਸਲ ਸੇਵਕ ਹੈ ਨਾ, ਉਹ ਅੰਮ੍ਰਿਤ ਵੇਲਾ ਸਾਂਭ ਕੇ ਤੇਰੇ ਨਾਲ ਪ੍ਰੇਮ ਪਿਆਰ ਪਾਉਂਦੇ ਨੇ। ਉਹ ਮੜੀਆਂ ਮਸਾਣੀਆਂ ਵਾਲੇ ਪਾਸੇ ਨਹੀਂ ਜਾਂਦੇ, ਪਖੰਡ ਵਾਲੇ ਪਾਸੇ ਨਹੀਂ ਜਾਂਦੇ। ਸਾਹਿਬ ਜੀ ਕਹਿੰਦੇ ਸੇਵਕ ਸੇਵੈ ਕਰਮ ਚੜਾਓ, ਭਿੰਨੀ ਰੈਣ, ਭਿੰਨੀ ਰੈਣ ਰਾਤ ਅੰਮ੍ਰਿਤ ਵੇਲਾ, ਜਿਨ੍ਹਾਂ ਮਨ ਚਾਓ, ਜਿਨ੍ਹਾਂ ਦੇ ਮਨ ਚ ਚਾਓ ਹੈ ਨਾ ਜੁੜਨ ਦਾ, ਫਿਰ ਉਹ ਜੁੜਦੇ ਨੇ, ਉਹ ਸੱਚ ਨਾਲ ਜੁੜਦੇ ਨੇ, ਉਹ ਨਾਮ ਨਾਲ ਜੁੜਦੇ ਨੇ। ਫਿਰ ਸਾਹਿਬ ਕਹਿੰਦੇ ਸਿੱਖੀ ਸਿੱਖਿਆ ਗੁਰ ਵਿਚਾਰ, ਗੁਰੂ ਦੀ ਦਿੱਤੀ ਹੋਈ ਸਿੱਖਿਆ ਨੂੰ ਆਪਣੇ ਜੀਵਨ 'ਚ ਵਿਚਾਰਦੇ ਨੇ। ਬਾਣੀ ਪੜ੍ਹਨਾ, ਗੁਰੂ ਦੇ ਸ਼ਬਦ ਨੂੰ ਪੜ੍ਹਨਾ, ਸੁਣਨਾ ਮਾੜੀ ਬਾਤ ਨਹੀਂ ਹੈ, ਪਰ ਵਿਚਾਰ ਕਰਨਾ ਬੜੀ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ। ਵਿਚਾਰਿਆਂ ਹੀ ਸਮਝ ਆਣਾ ਜੀ ਸਭ ਕੁਝ। ਹੁਣ ਇੱਕ ਸੁਭਾਵਿਕ ਜੀ ਬਾਤ ਹੈ ਜੀ, ਆਹ ਸ਼ਬਦ ਮੈਂ ਆਪ ਜੀ ਨਾਲ ਸਾਂਝਾ ਕਰ ਰਿਹਾ, ਮੈਂ ਕੇਵਲ ਉਚਾਰਨ ਪੱਖ ਤੋਂ ਕੇਵਲ ਸਾਂਝਾ ਕਰਕੇ ਚਲਾ ਜਾਵਾਂ ਕਿ ਸਾਨੂੰ ਸਮਝ ਆਏਗੀ? ਨਹੀਂ ਆਏਗੀ। ਜੇ ਮੈਂ ਅਰਥ ਦੱਸ ਰਿਹਾ ਤਾਂ ਤੁਹਾਨੂੰ ਸਮਝ ਆ ਰਹੀ ਹੈ ਨਾ ਵੀ ਇਹ ਸ਼ਬਦ ਕੀ ਕਹਿ ਰਿਹਾ ਹੈ। ਜੇ ਕੇਵਲ ਸ਼ਬਦ ਪੜ੍ਹ ਕੇ ਚਲਾ ਜਾਵਾਂ, ਉੱਠ ਜਾਵਾਂ, ਫਿਰ ਕੀ ਸਮਝ ਆਏਗੀ ਸਾਨੂੰ? ਕੁਝ ਨਹੀਂ ਸਮਝ ਆਏਗੀ। ਹੁਣ ਅੱਗੇ ਅੱਗੇ ਸ਼ਬਦ ਐਸੇ ਵਰਤੇ ਸਾਨੂੰ ਸਮਝ ਚ ਨਹੀਂ ਆਉਣੇ। ਵਿਚਾਰ ਕਰ ਰਹੇ ਹਾਂ, ਉਹਦੇ ਅਰਥ ਕਰ ਰਹੇ ਹਾਂ ਤਾਂ ਸਾਨੂੰ ਸਮਝ ਆ ਰਹੀ ਹੈ। ਵਿਚਾਰ ਜ਼ਰੂਰੀ ਹੈ। ਮੈਂ ਹਰ ਵਾਰੀ ਆਪਾਂ ਬੇਨਤੀ ਕਰਦੇ, ਮੈਂ ਫਿਰ ਬੇਨਤੀ ਕਰ ਦੇਣਾ, ਨੇਮ ਜ਼ਰੂਰ ਕਰਨਾ ਹੈ, ਬਾਣੀ ਜ਼ਰੂਰ ਪੜ੍ਹਨੀ ਹੈ, ਪਰ ਵਿੱਚੋਂ ਇੱਕ ਦੋ ਪੌੜੀਆਂ ਰੋਜ਼ ਵਿਚਾਰਿਆ ਕਰੋ। ਮੈਂ ਅੱਗੇ ਬੇਨਤੀ ਕੀਤੀ, ਜਪਜੀ ਸਾਹਿਬ ਪੜ੍ਹਦੇ ਇੱਕ ਪੌੜੀ ਰੋਜ਼ ਵਿਚਾਰਿਆ ਕਰੋ। ਚਲੋ ਅਠੱਤੀ ਦਿਨ ਨਹੀਂ, ਚਾਲੀ ਦਿਨਾਂ 'ਚ ਤੁਸੀਂ ਪੂਰਾ ਜਪਜੀ ਸਾਹਿਬ ਵਿਚਾਰ ਲਿਆ।
ਪੂਰਾ ਜਪਜੀ ਸਾਹਿਬ ਕਿੰਨਾ ਕੁ ਸਮਾਂ ਲੱਗਦਾ ਜੀ ਪੌੜੀ ਵਿੱਚ? ਚਲੋ ਵੱਡੀਆਂ ਪੌੜੀਆਂ ਵਿੱਚ ਉਹਨੂੰ ਦੋ ਦਿਨ ਚ ਪੂਰਾ ਕਰ ਲਓ, ਪਰ ਵਿਚਾਰੋ ਤਾਂ ਸਹੀ, ਸਮਝੋ ਤਾਂ ਸਹੀ। ਉਹਦੀ ਸਿੱਖਿਆ ਤੇ ਤਾਂ ਚੱਲਿਆ ਜਾਏਗਾ ਜੇ ਉਹਦੀ ਸਿੱਖਿਆ ਤਾਂ ਪ੍ਰਾਪਤ ਹੋਏਗੀ ਜਦੋਂ ਤੁਸੀਂ ਉਹਨੂੰ ਵਿਚਾਰੋਗੇ। ਹੁਣ ਸਿੱਖਿਆ ਮਿਲੇਗੀ ਤਾਂ ਚੱਲਾਂਗੇ, ਜੇ ਸਿੱਖਿਆ ਹੀ ਨਹੀਂ ਮਿਲੇ ਤਾਂ ਚੱਲਾਂਗੇ ਕਿਵੇਂ ਅਸੀਂ? ਇਸ ਲਈ ਸਾਹਿਬ ਕਹਿੰਦੇ ਸਿੱਖੀ ਸਿੱਖਿਆ ਗੁਰ ਵਿਚਾਰ ਨਦਰੀ ਕਰਮ ਲੰਘਾਏ ਪਾਰ। ਫਿਰ ਉਹਦੀ ਕਿਰਪਾ ਦੇ ਨਾਲ ਇਸ ਭਵਜਲ ਤੋਂ ਪਾਰ ਹੋਇਆ ਜਾਂਦਾ ਹੈ। ਹੁਣ ਨਾਲ ਪਹਿਲਾਂ ਪਖੰਡ ਦੀ ਗੱਲ ਕੀਤੀ ਜੀ, ਆ ਪਖੰਡ ਇਹਦੇ ਤੋਂ ਬਚਣਾ ਹੈ। ਫਿਰ ਸੱਚ ਦੀ ਗੱਲ ਕੀਤੀ ਜੀ ਵੀ ਇਹਦੇ ਨਾਲ ਜੁੜਨਾ ਹੈ। ਹੁਣ ਤੀਜੀ ਗੱਲ ਸਾਹਿਬ ਜੀ ਨੇ ਕੀਤੀ ਵੀ ਇਹ ਦੁਨੀਆ ਕਿਵੇਂ ਭਟਕ ਰਹੀ ਹੈ, ਕਿਵੇਂ ਚੱਲ ਰਹੀ ਹੈ, ਮੋਹ ਮਾਇਆ ਚ, ਵਿਕਾਰਾਂ ਚ। ਤੇ ਹੁਣ ਸਾਹਿਬ ਜੀ ਨੇ ਦਾਤਾਂ ਵੀ ਉਹ ਵਰਤੀਆਂ, ਜ਼ਿਕਰ ਵੀ ਉਹਨਾਂ ਚੀਜ਼ਾਂ ਦਾ ਕੀਤਾ ਜੋ ਆਮ ਸਾਡੇ ਘਰਾਂ 'ਚ ਵਰਤੀਆਂ ਜਾਂਦੀਆਂ ਸੀ, ਹੁਣ ਉਹ ਲੋਪ ਹੋ ਗਈਆਂ ਜੀ, ਉਹ ਹੁਣ ਨਹੀਂ ਵਰਤੀਆਂ ਜਾਂਦੀਆਂ। ਹਾਂ, ਵਿਰਲੇ ਘਰਾਂ 'ਚ, ਪਿੰਡਾਂ 'ਚ ਮਿਲ ਜੇ ਗੱਲ ਵੱਖਰੀ ਹੈ, ਪਰ ਉਹ ਲੋਪ ਹੋ ਗਈਆਂ। ਉਹ ਉਹ ਚੀਜ਼ਾਂ ਵਰਤੀਆਂ। ਸਾਹਿਬ ਕਹਿੰਦੇ ਵੀ ਕਿਵੇਂ ਭਟਕ ਰਹੀ ਹੈ। ਕੋਲੂ ਚਰਖਾ ਚੱਕੀ ਚੱਕ। ਕੋਲੂ ਤੇਲ ਕੱਢਿਆ ਜਾਂਦਾ, ਉਹ ਵੀ ਘੁੰਮਦਾ ਜੀ, ਚਰਖਾ ਵੀ ਘੁੰਮਦਾ ਜੀ, ਚੱਕੀ ਵੀ ਘੁੰਮਦੀ ਹੈ। ਹੁਣ ਚੱਕੀ ਤਾਂ ਹੱਥ 'ਚ ਨਾਲ ਫੇਰਨ ਵਾਲੀ ਉਹ ਤਾਂ ਘਰਾਂ 'ਚ ਨਹੀਂ ਮਿਲਦੀ, ਜੇ ਮਿਲੇਗੀ ਵੀ ਤਾਂ ਸਾਂਭੀ ਹੋਵੇਗੀ, ਮਸ਼ੀਨੀ ਯੁੱਗ ਆ ਗਿਆ ਹੁਣ। ਕਹਿੰਦੇ ਇਸੇ ਤਰ੍ਹਾਂ ਘੁੰਮ ਰਹੀ ਹੈ ਦੁਨੀਆ ਭਟਕਣਾ 'ਚ। ਕੋਲੂ ਚਰਖਾ ਚੱਕੀ ਚੱਕ, ਚੱਕ ਹੋਏ ਜਿਹਦੇ ਉੱਤੇ ਭਾਂਡੇ ਬਣਾਏ ਜਾਂਦੇ ਮਿੱਟੀ ਦੇ ਜੀ, ਇਹ ਤਾਂ ਲੋਪ ਹੈ ਨਾ, ਹੁਣ ਘੱਟ ਵਿਖਦੇ ਸਾਨੂੰ, ਵਰਤੋਂ 'ਚ ਘੱਟ ਹੈ, ਇਸ ਲਈ ਲੋਪ ਹੋ ਗਏ। ਜੇ ਵਰਤੋਂ 'ਚ ਹੁੰਦਾ ਤਾਂ ਹਰ ਘਰ 'ਚ ਹੁੰਦੇ, ਹੁਣ ਵਰਤੋਂ 'ਚ ਨਹੀਂ ਕਿਉਂਕਿ ਮਸ਼ੀਨੀ ਯੁੱਗ ਆ ਗਿਆ ਸਾਰਾ। ਥਲ ਵਾਰੋਲੇ ਬਹੁਤ ਅਨੰਤ। ਹੁਣ ਸ਼ਾਇਦ ਨਾ ਪਤਾ ਹੋਵੇ, ਵਾਵਰੋਲੇ ਆਉਂਦੇ ਹੁੰਦੇ ਸੀ ਜੀ ਪਹਿਲਾਂ। ਆ ਪਿੱਛੇ ਜੀ ਫਾਜ਼ਿਲਕਾ ਚ ਆਇਆ, ਕਿੰਨੂਆਂ ਦੇ ਕਾਫੀ ਬਾਗ ਉਹਨੇ ਉਜਾੜ ਦਿੱਤੇ ਸਨ। ਫਾਜ਼ਿਲਕਾ ਬੋਰ ਕਿੰਨੂ ਬਹੁਤ ਹੁੰਦੇ ਜੀ, ਜਾਣੂ ਤੁਸੀਂ। ਉਹਨੇ ਬਹੁਤੇ ਜੋ ਉਜਾੜ ਦੇ, ਬਹੁਤ ਵੱਡਾ ਵਾਵਰੋਲਾ ਆਇਆ। ਉਹ ਮਿੱਟੀ ਦੇ ਧੂੜ ਦਾ ਹੁੰਦਾ, ਕਈਆਂ ਚੀਜ਼ਾਂ ਨੂੰ ਉਡਾ ਕੇ ਲੈ ਜਾਂਦਾ ਜੀ ਉਹ। ਸਭ ਕਹਿੰਦੇ ਐਵੇਂ ਭਟਕਣਾ ਚ ਹੈ ਸਾਰੀ ਦੁਨੀਆ, ਵਾਵਰੋਲੇ ਚ ਫਸੀ ਹੈ, ਮਾਇਆ ਦੇ ਵਿਕਾਰਾਂ ਦੇ ਵਾਵਰੋਲੇ ਚ ਫਸੀ ਹੋਈ ਹੈ। ਥਲ ਵਾਰੋਲੇ ਬਹੁਤ ਅਨੰਤ ਲਾਟੂ। ਅੱਜ ਤਾਂ ਹੁਣ ਲਾਟੂ ਨਹੀਂ, ਉਹ ਇੱਕ ਲਾਟੂ ਖੇਡਿਆ ਕਰਦੇ ਸੀ ਜੀ ਰੱਸੀ ਨਾਲ ਚੜਾ ਕੇ, ਬੱਚੇ ਵਾ ਵੀ ਕਾਫੀ ਖੇਡਦੇ, ਜਿਹੜੇ ਬਜ਼ੁਰਗ ਬੈਠੇ ਉਹਨਾਂ ਨੂੰ ਪਤਾ ਹੋਵੇਗਾ, ਖੇਡਿਆ ਵੀ ਹੋਵੇਗਾ ਤੁਸੀਂ। ਹੁਣ ਨਹੀਂ ਉਹ ਚਲਦੀਆਂ ਖੇਡਾਂ। ਲਾਟੂ ਮਾਧਾਣੀਆਂ, ਮਧਾਣੀਆਂ ਵੀ ਹੁਣ ਨਹੀਂ ਹੈਗੀਆਂ। ਹੁਣ ਹੁਣ ਚਲੋ ਮਧਾਣੀਆਂ ਹੈ ਪਰ ਮਸ਼ੀਨੀ ਹੈ, ਹੱਥੀਂ ਨਹੀਂ ਹੈ।
ਮਧਾਣੀਆਂ ਹੁਣ ਚੱਲਦੀਆਂ ਤਾਂ ਹੈ, ਪਰ ਉਹ ਮਸ਼ੀਨੀ ਮਸ਼ੀਨਾਂ ਲਾ ਕੇ ਰੱਖ ਦਿੱਤੀਆਂ ਜਾਂਦੀਆਂ। ਹੁਣ ਸਾਹਿਬ ਜੀ ਨੇ ਉਹਨਾਂ ਚੀਜ਼ਾਂ ਦਾ ਜ਼ਿਕਰ ਕੀਤਾ ਜਿਹੜੀ ਉਹ ਗੋਲ ਘੁੰਮਦੀਆਂ ਨੇ, ਸਾਰੀਆਂ ਉਹਨਾਂ ਚੀਜ਼ਾਂ ਦਾ ਜ਼ਿਕਰ ਕੀਤਾ। ਹੁਣ ਅੱਗੇ ਸ਼ਬਦ ਜਿਹੜਾ ਵਰਤਿਆ ਹੈ, ਲਾਟੂ ਮਾਧਾਨੀਆਂ ਅਨਗਾਹ। ਹੁਣ ਸਾਹਿਬ ਜੀ ਕਹਿੰਦੇ ਇਹ ਸਾਰੇ ਭਟਕਣਾ ਦੇ ਵਿੱਚ ਪਏ ਹੋਏ ਨੇ, ਸਾਰੀ ਦੁਨੀਆ ਇਹਨਾਂ ਵਿਕਾਰਾਂ 'ਚ, ਇਹਨਾਂ ਮੋਹ ਮਾਇਆ ਦੇ ਵਿੱਚ ਸਾਰੀ ਦੁਨੀਆ ਜਿਹੜੀ ਹੈ ਉਹ ਭਟਕ ਰਹੀ ਹੈ। ਲਾਟੂ ਮਾਧਾਣੀਆਂ ਅਨਗਾਹ ਪੰਖੀ ਭੌਂਦੀਆਂ ਲੈਨ ਨਾ ਸਾਹ। ਹੁਣ ਪੰਛੀ ਕਈ ਹੁੰਦੇ ਸਨ ਜੀ, ਇਕੱਠੀਆਂ ਉਡਾਰੀਆਂ ਮਾਰ ਕੇ ਜਾਂਦੇ ਹੁੰਦੇ ਸਨ, ਉਹਨਾਂ ਦੇ ਆਕਾਰ ਵੀ ਬਦਲ ਜਾਂਦੇ, ਕਦੇ ਵੀ ਦਾ ਆਕਾਰ ਬਣਾ ਲੈਂਦੇ, ਕੋਈ ਕਿਸ ਪ੍ਰਕਾਰ ਦਾ ਐਲ ਦਾ ਆਕਾਰ ਬਣਾ ਲੈਂਦੇ, ਉੱਡਦੇ ਉੱਡਦੇ ਆਕਾਰ ਬਦਲਦੇ ਰਹਿੰਦੇ ਸਨ। ਤੇ ਸਾਹਿਬ ਕਹਿੰਦੇ ਨਿਰੰਤਰ ਉੱਡਦੇ ਸਨ, ਨਿਰੰਤਰ ਚੱਲਦੇ ਸਨ ਆਸਮਾਨ ਦੇ ਵਿੱਚ। ਹੁਣ ਤਾਂ ਚਲੋ ਮੈਂ ਅੱਗੇ ਵੀ ਬੇਨਤੀ ਕੀਤੀ ਵੀ ਪੰਛੀ ਵੀ ਸਾਨੂੰ ਘੱਟ ਦੇਖਣ ਨੂੰ ਮਿਲਦੇ ਨੇ, ਉਹ ਵੀ ਅਲੋਪ ਹੋ ਗਏ। ਦਰਖਤ ਵੱਢੇ, ਆਪਣਾ ਵੀ ਨੁਕਸਾਨ ਕੀਤਾ ਤੇ ਉਹਨਾਂ ਦਾ ਵੀ ਨੁਕਸਾਨ ਕਰਦਾ ਸੀ। ਸਾਹਿਬ ਜੀ ਕਹਿੰਦੇ ਇਸੇ ਤਰ੍ਹਾਂ ਨਿਰੰਤਰ ਜਿਹੜਾ ਮਨੁੱਖ ਮਾਇਆ ਵਿੱਚ ਖਚਿਤ ਹੁੰਦਾ ਜਾ ਰਿਹਾ ਹੈ ਵਿਕਾਰਾਂ 'ਚ। ਪੰਖੀ ਭੌਂਦੀਆਂ ਲੈਨ ਨਾ ਸਾਹ, ਸੂਏ ਚਾੜ ਭਵਾਈਐ ਜੰਤ। ਸੂਲੀ 'ਚ ਚੜੇ ਹੋਏ ਨੇ ਸਾਰੇ ਜੰਤ, ਕੋਈ ਕਾਮ ਦੇ, ਕੋਈ ਕ੍ਰੋਧ ਦੇ, ਕੋਈ ਲੋਭ ਦੇ, ਕੋਈ ਹੰਕਾਰ ਦੇ। ਨਾਨਕ ਭੌਂਦਿਆਂ ਗਣਤ ਨਾ ਅੰਤ। ਆ ਜਿੰਨੇ ਵੀ ਭਟਕਣਾ ਪਈ ਹੈ, ਸਾਹਿਬ ਕਹਿੰਦੇ ਹੈ ਗਿਣਤੀ ਇਹਨਾਂ ਦੀ ਕੋਈ? ਕੋਈ ਵਿਰਲਾ ਹੀ ਹੋਏਗਾ ਜਿਹੜਾ ਨਾਮ ਨਾਲ ਜੁੜਿਆ, ਅਦਰਵਾਈਜ਼ ਇਹਨਾਂ ਦੀ ਗਿਣਤੀ ਨਹੀਂ ਹੈ ਜਿਹੜੇ ਵਿਕਾਰਾਂ 'ਚ ਮੋਹ ਮਾਇਆ 'ਚ ਭਟਕ ਰਹੇ ਹੈ। ਸਾਹਿਬ ਕਹਿੰਦੇ ਕਿੰਨੇ ਭਟਕ ਰਹੇ ਆ, ਕੋਈ ਗਿਣਤੀ ਨਹੀਂ ਉਹਨਾਂ ਦੀ। ਕੋਈ ਵਿਕਾਰਾਂ 'ਚ ਮੋਹ ਮਾਇਆ 'ਚ ਭਟਕ ਰਹੀ ਹੈ ਦੁਨੀਆ। ਨਾਨਕ ਭੌਂਦਿਆਂ ਗਣਤ ਨਾ ਅੰਤ, ਬੰਧਨ ਬੰਧ ਭਵਾਏ ਸੋਏ। ਬੰਧਨਾਂ ਦੇ ਵਿੱਚ ਫਸੇ ਹੋਏ ਨੇ। ਪਿਐ ਕਿਰਤ ਨੱਚੈ ਸਭ ਕੋਇ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ। ਦੇਖੈ ਦੇਖੈ ਸੁਨੈ ਬੋਲੇ ਦੋਰਿਓ ਫਿਰਤ ਹੈ। ਬਸ ਆਹ ਹਾਲ ਹੈ। ਪਿਐ ਕਿਰਤ ਨੱਚੈ ਸਭ ਕੋਈ, ਆਪਣੇ ਆਪਣੇ ਕਰਮਾਂ ਅਨੁਸਾਰ ਨੱਚ ਰਿਹਾ ਮਨੁੱਖ ਮਾਇਆ ਦੇ ਵਿੱਚ, ਵਿਕਾਰਾਂ ਚ। ਪਰ ਨੱਚ ਨੱਚ ਹੱਸੈ ਚੱਲੈ ਸੇ ਰੋਏ। ਸੰਸਾਰ 'ਚ ਰਹਿ ਕੇ, ਵਿਕਾਰਾਂ 'ਚ, ਮਾਇਆ 'ਚ ਰਹਿ ਕੇ ਤਾਂ ਨੱਚ ਰਿਹਾ ਪੂਰੀ ਤਰ੍ਹਾਂ, ਹੱਸਦਾ, ਅੰਤਲਾ ਸਮਾਂ ਆਉਂਦਾ ਉਦੋਂ ਰੋਂਦਾ ਮਨੁੱਖ। ਵੀ ਇਹਨਾਂ ਮਾਇਆ ਦੇ ਵਿੱਚ ਨੱਚ ਨੱਚ ਕੇ ਤਾਂ ਜੀਵਨ ਬੇਕਾਰ ਕਰ ਲਿਆ। ਮਾਇਆ ਜਿਵੇਂ ਨਚਾਉਂਦੀ ਮਨੁੱਖ ਉਵੇਂ ਨੱਚ ਰਿਹਾ ਜੀ, ਉਵੇਂ ਚੱਲ ਰਿਹਾ। ਆਪਾਂ ਕੱਲ ਵੀ ਬੇਨਤੀ ਕੀਤੀ ਸੀ ਮਾਇਆ ਬਾਰੇ ਵੀ ਉਹਨੂੰ ਕੋਈ ਫਰਕ ਨਹੀਂ ਪੈਂਦਾ, ਉਹਦੇ ਅਨੁਸਾਰ ਚੱਲਣ ਚੱਲਦਾ ਜੀ ਮਨੁੱਖੇ।
ਜਿਵੇਂ ਮਾਇਆ ਨਚਾ ਰਹੀ ਉਵੇਂ ਨੱਚੀ ਜਾ ਰਹੇ। ਤੇ ਸਾਹਿਬ ਕਹਿੰਦੇ ਅੰਤਲਾ ਸਮਾਂ ਆਉਂਦਾ ਉਦੋਂ ਰੋਂਦਾ ਮਨੁੱਖ। ਨੱਚ ਨੱਚ ਹੱਸੈ ਚੱਲੈ ਸੇ ਰੋਏ, ਉੱਡ ਨ ਜਾਹੀ ਸਿੱਧ ਨ ਹੋਹੇ। ਹੋਹੇ ਨਹੀਂ ਪੜਨਾ ਉੱਥੇ, ਹਾਹਾ ਹਾਹੇ ਨੂੰ ਹੋੜਾ ਏ, ਉਹਦੇ ਤੇ ਸਿਹਾਰੀ ਹਾਹੇ ਨੂੰ ਪਿਛਲੇ ਦੋ ਹਾਹੇ ਨੇ ਹੋਹੇ। ਤੇ ਹਮੇਸ਼ਾ ਜਿਹੜਾ ਪਿਛਲਾ ਹਾਹੇ ਤੇ ਸਿਹਾਰੀ ਹੁੰਦੀ ਹੈ ਨਾ, ਉਹ ਹਮੇਸ਼ਾ ਅੱਧੀ ਲਾਂ ਦੀ ਆਵਾਜ਼ ਕੱਢੇਗੀ, ਹੋ ਹੇ, ਬਸ ਇੱਥੋਂ ਤੱਕ। ਸਾਹਿਬ ਜੀ ਕਹਿੰਦੇ ਉੱਡ ਨਾ ਜਾਹੀ ਸਿੱਧ ਨਾ ਹੋਏ। ਇਹ ਨਾ ਸਮਝੀ ਸਿੱਧ ਬਣ ਜਾਏਗਾ ਵਿਕਾਰਾਂ ਮੋਹ ਮਾਇਆ ਚ ਰਹਿ ਕੇ, ਇਹਨਾਂ ਵਿਕਾਰਾਂ ਚ ਨੱਚ ਨੱਚ ਕੇ, ਮਾਇਆ ਚ ਨੱਚ ਨੱਚ ਕੇ ਕੋਈ ਸਿੱਧੀ ਨਹੀਂ ਮਿਲਣੀ ਤੈਨੂੰ, ਜਾਂ ਪਖੰਡੀਆਂ ਕੋਲ ਜਾ ਕੇ ਤੈਨੂੰ ਸਿੱਧੀ ਨਹੀਂ ਮਿਲਣੀ, ਕਿਉਂਕਿ ਇਹ ਸਭ ਕੁਝ ਕੀ ਹੈ? ਨੱਚਣ ਕੁੱਦਣ ਮਨ ਕਾ ਚਾਉ। ਤੇ ਮਨ ਦਾ ਚਾਅ ਹੈ ਜੀ, ਤੇ ਇਹ ਚਾਅ ਬੜਾ ਗਹਿਰਾ ਚਲਾ ਜਾਂਦਾ ਜੀ ਹੁਣ ਤੇ ਸਮੇਂ ਦਾ, ਪਤਾ ਹੀ ਨਹੀਂ ਲੱਗਦਾ। ਆ ਜਦੋਂ ਨੱਚਣ ਕੁੱਦਣ ਦਾ ਹੁਣ ਤਾਂ ਚਾਅ ਬਹੁਤਾ ਉੱਠਿਆ ਹੋਇਆ ਹੈ, ਬੁਤਾਦ ਵਿੱਚ ਉੱਠਿਆ ਹੋਇਆ ਹੈ। ਜਿੰਨੀ ਚਿਰ ਨੱਚੇ ਟੱਪੇ ਨਾ ਮਨੁੱਖ ਕੋਲ ਟਿਕਾ ਨਹੀਂ ਹੈ। ਸਾਹਿਬ ਕਹਿੰਦੇ ਮਨ ਦਾ ਚਾਅ ਹੈ ਜੀ, ਇਸ ਤੋਂ ਵੱਧ ਕੁਝ ਨਹੀਂ ਹੈ। ਆ ਹੋਰ ਵੀ ਜੇ ਨੱਚ ਰਹੇ ਹੈ ਨਾ, ਜੇ ਧਰਮ ਦੇ ਨਾਂ ਤੇ ਵੀ ਨੱਚ ਰਹੇ, ਉਹ ਮਨ ਦਾ ਹੀ ਚਾਅ ਹੈ, ਭਗਤੀ ਵਾਲੀ ਕੋਈ ਗੱਲ ਨਹੀਂ ਹੈ। ਫਿਰ ਸਾਹਿਬ ਜੀ ਨੇ ਸਮਝਾਇਆ, ਨਾਨਕ ਜਿੰਨਾ ਮਨ ਭਉ ਤਿਨਾ ਮਨ ਭਾਉ। ਮੈਂ ਸ਼ਾਇਦ ਅੱਗੇ ਵੀ ਬੇਨਤੀ ਕੀਤੀ, ਉਹ ਸ਼ਾਇਦ ਗਿਆਨੀ ਜੀ ਵੀ ਪਿੱਛੇ ਬੇਨਤੀ ਕਰਕੇ ਗਏ ਸਨ। ਮਨ ਜਿਹੜਾ ਨਾ ਕਈ ਰੂਪਾਂ ਚ ਆਏਗਾ, ਇੱਥੇ ਸਿਹਾਰੀ ਚ ਹੈ, ਨੰਨੇ ਨੂੰ ਸਿਹਾਰੀ ਚ, ਇੱਕ ਔਂਕੜ ਚ ਵੀ ਆਏਗਾ, ਇੱਕ ਮੁਕਤਾ ਵੀ ਆਏਗਾ, ਇੱਕ ਮੰਮੇ ਨੂੰ ਟਿੱਪੀ ਨਾਲ ਵੀ ਆਏਗਾ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ। ਪਹਿਲਾਂ ਮਨ ਦੇ ਅਰਥ ਨੇ, ਜੇ ਤੂੰ ਮੰਨ ਲਵੇ ਮਨ ਕਰਕੇ, ਉੱਥੇ ਟਿੱਪੀ ਹੈ ਜੀ, ਤੁਸੀਂ ਦਰਸ਼ਨ ਕਰੋ, ਜਪਜੀ ਸਾਹਿਬ ਰੋਜ਼ ਪੜ੍ਹਦੇ ਹੋ, ਉੱਥੇ ਟਿੱਪੀ ਹੈ। ਉੱਥੇ ਅਰਥ ਹੈ ਵੀ ਜੇ ਤੂੰ ਮਨ ਕਰਕੇ ਮੰਨ ਲਵੇ ਤਾਂ ਫਿਰ ਪਾਰ ਉਤਾਰੇ ਜੀ। ਹੁਣ ਇੱਥੇ ਸਾਹਿਬ ਜੀ ਕਹਿੰਦੇ ਨਾਨਕ ਜਿੰਨਾ ਮਨ ਭਉ, ਜਿਨ੍ਹਾਂ ਦੇ ਮਨ 'ਚ ਰੱਬ ਦਾ ਡਰ ਹੈ, ਤਿੰਨਾ ਮਨ ਭਾਉ, ਉਹਨਾਂ ਦੇ ਮਨ 'ਚ ਰੱਬ ਪ੍ਰਤੀ ਪਿਆਰ ਹੈ, ਪ੍ਰੇਮ ਹੈ। ਜਿਹੜੇ ਰੱਬ ਦੇ ਭੈ 'ਚ ਚੱਲਦੇ ਨੇ ਉਹ ਜੀਵਨ ਨੂੰ ਸਵਾਰ। ਭੈ ਦੀ ਗੱਲ ਆਪਾਂ ਪਿੱਛੇ ਕਾਫੀ ਕਰ ਚੁੱਕੇ ਹਾਂ ਜੀ। ਤੇ ਜਿਨ੍ਹਾਂ ਦੇ ਮਨ ਦੇ ਵਿੱਚ ਭੈ ਹੈ, ਡਰ ਹੈ, ਉਹਨਾਂ ਦੇ ਮਨ 'ਚ ਪ੍ਰੇਮ ਹੈ ਫਿਰ ਰੱਬ ਦੇ ਪ੍ਰਤੀ। ਨਾਨਕ ਜਿੰਨਾ ਮਨ ਭਉ ਤਿੰਨਾ ਮਨ ਭਾਉ, ਉਹਨਾਂ ਦੇ ਮਨ 'ਚ ਪ੍ਰੇਮ ਤੇ ਪਿਆਰ। ਇਸ ਲਈ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਇਹ ਸ਼ਬਦ ਦੇ ਰਾਹੀਂ ਸਮਝਾਣਾ ਕੀਤਾ ਹੈ ਵੀ ਇਹ ਪਖੰਡ ਹੈ ਜੀ ਸਭ ਜੋ ਆਪਾਂ ਅਰਥ ਕੀਤੇ, ਇਹ ਭਰਮ ਹੈ।
ਇਹਦੇ ਤੋਂ ਦੂਰ ਹੋਣਾ ਹੈ। ਨਾਨਕ ਨਿਰਭਉ ਨਿਰੰਕਾਰ ਸੱਚ ਨਾਮ, ਬਸ ਉਹਦਾ ਨਾਮ ਸੱਚ ਹੈ, ਉਹਦੇ ਨਾਲ ਜੁੜਨਾ ਹੈ, ਉਹਦੇ ਭੈ 'ਚ ਰਹਿਣਾ ਹੈ, ਉਹਦੇ ਹੁਕਮ 'ਚ ਰਹਿਣਾ ਹੈ, ਉਹਦੇ ਹੁਕਮ 'ਚ ਚੱਲਾਂਗੇ, ਉਹਦੇ ਨਾਮ ਨਾਲ ਚੱਲਾਂਗੇ, ਸਾਹਿਬ ਕਹਿੰਦੇ ਫਿਰ ਜੀਵਨ ਸਵਰ ਜਾਣਾ। ਇਸ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਰਗਾ ਗੁਰੂ ਕਿੱਥੇ ਨਹੀਂ ਮਿਲਣਾ ਜੀ ਸਾਨੂੰ। ਅਸੀਂ ਬਹੁਤ ਵਡਭਾਗੇ ਹਾਂ, ਮਹਿਸੂਸ ਕਰਿਓ ਥੋੜਾ ਜਿਹਾ, ਅਸੀਂ ਬਹੁਤ ਵਡਭਾਗੇ ਹਾਂ ਜੋ ਸਾਨੂੰ ਐਸਾ ਗੁਰੂ ਮਿਲਿਆ ਹੈ ਜੋ ਸਾਨੂੰ ਹਰ ਦੁਬਿਧਾ ਤੋਂ ਦੂਰ ਵੀ ਕਰਦਾ ਹੈ, ਪਖੰਡ ਤੋਂ ਵੀ ਬਚਾਉਂਦਾ ਹੈ, ਸਾਡੀ ਹਰ ਲੋੜ ਜਿਹੜੀ ਹੈ ਪੂਰੀ ਕਰਦਾ ਹੈ, ਸਾਡੀ ਅਰਦਾਸ ਵੀ ਕਬੂਲ ਕਰਦਾ ਨਿਮਾਣਿਆਂ ਦੀ। ਇਸ ਲਈ ਗੁਰੂ ਨਾਲ ਜੁੜਨਾ ਬਹੁਤ ਲਾਜ਼ਮੀ ਹੈ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ।